Can Tv ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੰਮੇ ਸਮੇਂ ਤੋਂ IPL ਦਾ ਇੰਤਜ਼ਾਰ ਕਰ ਰਹੇ ਕ੍ਰਿਕਟ ਪ੍ਰੇਮੀਆਂ ਨੂੰ ਵੱਡਾ ਝਟਕਾ ਲੱਗ ਸਕਦਾ। ਤੁਹਾਨੂੰ ਦੱਸ ਦਈਏ ਕਿ ਅੱਜ IPL ਦਾ ਓਪਨਿੰਗ ਮੈਚ ਜਿਹੜਾ ਉਹ ਰਾਇਲ ਚੈਲੰਜਰਸ ਬੈਂਗਲੁਰੂ ਤੇ ਕੋਲਕਾਤਾ ਨਾਈਟ ਰਾਈਡਰਸ ਦੇ ਵਿੱਚ ਖੇਲਿਆ ਜਾਣਾ। ਇਸ ਮੈਚ ਦਾ ਸਮਾਂ ਤਕਰੀਬਨ ਸਾਢੇ ਸੱਤ ਵਜੇ ਸ਼ਾਮ ਦੇ ਵੇਲੇ ਸ਼ੁਰੂ ਹੋਣਾ, ਸੱਤ ਵਜੇ ਦਾ ਟੌਸ ਹੋਣਾ। ਲੇਕਿਨ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਮੌਸਮ ਜਿਹੜਾ ਉਹ ਸਾਥ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੀ ਹਾਂ, ਕੋਲਕਾਤਾ ਦੇ ਈਡਨ ਗਾਰਡਨ ਮੈਦਾਨ ਦੇ ਵਿੱਚ ਅੱਜ ਇਸ IPL match ਦੀ ਸ਼ੁਰੂਆਤ ਹੋਣੀ ਹੈ, ਲੇਕਿਨ ਮੌਸਮ ਵਿਭਾਗ ਨੇ ਜਿਹੜੀ ਜਾਣਕਾਰੀ ਸਾਂਝਾ ਕੀਤੀ ਹੈ ਉਸ ਦੇ ਮੁਤਾਬਿਕ ਤੇਜ਼ ਹਵਾ ਚੱਲ ਸਕਦੀ ਆ, ਬੱਦਲ ਗਰਜਦੇ ਹੋਏ ਨਜ਼ਰ ਆਣਗੇ। ਇਸ ਤੋਂ ਇਲਾਵਾ ਹਲਕਾ ਹਲਕਾ ਜਿਹੜਾ ਮੀਂਹ ਆ ਉਹ ਪੈਂਦਾ ਹੋਇਆ ਵੀ ਨਜ਼ਰ ਆ ਸਕਦਾ। ਤੁਹਾਨੂੰ ਦੱਸ ਦਈਏ ਕਿ ਕੱਲ ਵੀ ਦੋਵੇਂ ਟੀਮਾਂ ਦੇ ਜਿਹੜੇ ਖਿਡਾਰੀ ਨੇ ਉਹ ਅਭਿਆਸ ਨਹੀਂ ਕਰ ਸਕੇ, ਕਿਉਂਕਿ ਮੌਸਮ ਕੱਲ ਵੀ ਖਰਾਬ ਸੀਗਾ ਤੇ ਮੌਸਮ ਵਿਗਿਆਨ ਵਿਭਾਗ ਦੇ ਮੁਤਾਬਿਕ ਮੌਸਮ ਜਿਹੜਾ ਉਹ ਅੱਜ ਵੀ ਬਹੁਤ ਵਧੀਆ ਨਹੀਂ ਹੈਗਾ। ਤੁਹਾਨੂੰ ਦੱਸ ਦਈਏ ਕਿ IPL ਦੇ ਮੈਚ ਦੀ ਜਿਹੜੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ, IPL ਦੀ ਅੱਜ ਓਪਨਿੰਗ ਹੋਣ ਜਾ ਰਹੀ ਹੈ ਤੇ ਓਪਨਿੰਗ ਜਿਹੜੀ ਸੈਰੇਮਨੀ ਆ ਉਹ ਵੀ ਹੋਏਗੀ, ਜਿਸ ਦੇ ਵਿੱਚ ਕਰਨ ਔਜਲਾ, ਸ਼੍ਰੇਆ ਘੋਸ਼ਾਲ ਅਤੇ ਹੋਰ ਕਈ ਜਿਹੜੇ ਸਿੰਗਰ ਅਤੇ ਐਂਟਰਟੇਨਰ ਨੇ ਉਹ ਲੋਕਾਂ ਦਾ ਐਂਟਰਟੇਨ ਕਰਦੇ ਹੋਏ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਪੂਰੇ ਸਾਲ ਜਿਹੜੇ ਕ੍ਰਿਕਟ ਪ੍ਰੇਮੀ ਨੇ ਉਹਨਾਂ ਨੂੰ IPL ਦਾ ਇੰਤਜ਼ਾਰ ਰਹਿੰਦਾ ਕਿ ਆਖਿਰਕਾਰ ਕਦੋਂ IPL ਆਏਗਾ ਤੇ ਕਦੋਂ ਉਹ ਦਸ ਟੀਮਾਂ ਨੂੰ ਖੇਡਦੇ ਹੋਏ ਦੇਖਦੇ ਹੋਏ ਨਜ਼ਰ ਆਣਗੇ। ਤਾਂ ਇਸ ਸਾਲ ਵੀ ਕ੍ਰਿਕਟ ਪ੍ਰੇਮੀ ਜਿਹੜੇ ਨੇ ਉਹ ਬੜੀ ਬੇਸਬਰੀ ਦੇ ਨਾਲ IPL ਦਾ ਇੰਤਜ਼ਾਰ ਕਰ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਉਮੀਦਾਂ ਤੇ ਜਿਹੜਾ ਉਹ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਦਾ ਜਿਹੜਾ ਮੈਚ ਆ ਉਹ ਤਕਰੀਬਨ ਸੱਤ ਵਜੇ ਉਹਦਾ ਟੌਸ ਹੋਣਾ ਤੇ ਸਾਢੇ ਸੱਤ ਵਜੇ ਜਿਹੜਾ ਕਿਹਾ ਜਾ ਰਿਹਾ ਕਿ ਬਈ ਮੈਚ ਜਿਹੜਾ ਉਹ ਸਟਾਰਟ ਹੋ ਜਾਊਗਾ, ਲੇਕਿਨ ਜਿਹੜਾ ਮੌਸਮ ਦਾ ਮਿਜਾਜ਼ ਨਜ਼ਰ ਆ ਰਿਹਾ, ਤੁਹਾਨੂੰ ਦੱਸ ਦਈਏ ਕਿ ਬੰਗਾਲ ਦੇ ਵਿੱਚ ਇਹ ਮੈਚ ਹੋਣਾ, ਕਲਕੱਤਾ ਦੇ ਈਡਨ ਗਾਰਡਨ ਦੇ ਵਿੱਚ ਮੈਚ ਹੋਣਾ ਤੇ ਉੱਥੋਂ ਸਮੁੰਦਰ ਜਿਹੜਾ ਬਿਲਕੁਲ ਨਜ਼ਦੀਕ ਆ, ਤਾਂ ਇੱਕ ਜਿਹੜਾ ਪੱਛਮ ਵਿਭੋਗ ਉੱਥੇ ਸਕਰੀਆ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਕਰਕੇ ਉੱਥੇ ਮੌਸਮ ਵਿਗੜਨ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸ ਨੂੰ ਦੇਖਦੇ ਹੋਏ ਜਿਹੜੇ ਕ੍ਰਿਕਟ ਪ੍ਰੇਮੀ ਨੇ, ਜਿਹੜੇ IPL ਪ੍ਰੇਮੀ ਨੇ, ਉਹਨਾਂ ਦੇ ਵਾਸਤੇ ਇਸ ਨੂੰ ਇੱਕ ਝਟਕੇ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਪਹਿਲਾ ਮੈਚ IPL ਦਾ ਤੇ ਜੇਕਰ ਪਹਿਲਾ ਹੀ ਮੈਚ ਮੌਸਮ ਕਰਕੇ ਖਰਾਬ ਹੁੰਦਾ ਜਾਂ ਫਿਰ ਲੇਟ ਸ਼ੁਰੂ ਹੁੰਦਾ ਤਾਂ ਕਿਤੇ ਨਾ ਕਿਤੇ ਜਿਹੜਾ ਮਜ਼ਾ IPL ਪ੍ਰੇਮੀਆਂ ਦਾ, ਕ੍ਰਿਕਟ ਪ੍ਰੇਮੀਆਂ ਦਾ, ਉਹ ਕਿਰਕਰਾ ਹੁੰਦਾ ਹੋਇਆ ਨਜ਼ਰ ਆਊਗਾ। Can Tv ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਸ਼ਾਹਿਦ ਖਾਨ। ਲੰਮੇ ਸਮੇਂ ਤੋਂ IPL ਦਾ ਇੰਤਜ਼ਾਰ ਕਰ ਰਹੇ ਕ੍ਰਿਕਟ ਪ੍ਰੇਮੀਆਂ ਨੂੰ ਵੱਡਾ ਝਟਕਾ ਲੱਗ ਸਕਦਾ। ਤੁਹਾਨੂੰ ਦੱਸ ਦਈਏ ਕਿ ਅੱਜ IPL ਦਾ ਓਪਨਿੰਗ ਮੈਚ ਜਿਹੜਾ ਉਹ ਰਾਇਲ ਚੈਲੰਜਰਸ ਬੈਂਗਲੁਰੂ ਤੇ ਕੋਲਕਾਤਾ ਨਾਈਟ ਰਾਈਡਰਸ ਦੇ ਵਿੱਚ ਖੇਲਿਆ ਜਾਣਾ। ਇਸ ਮੈਚ ਦਾ ਸਮਾਂ ਤਕਰੀਬਨ ਸਾਢੇ ਸੱਤ ਵਜੇ ਸ਼ਾਮ ਦੇ ਵੇਲੇ ਸ਼ੁਰੂ ਹੋਣਾ, ਸੱਤ ਵਜੇ ਦਾ ਟੌਸ ਹੋਣਾ। ਲੇਕਿਨ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਮੌਸਮ ਜਿਹੜਾ ਉਹ ਸਾਥ ਦਿੰਦਾ ਹੋਇਆ ਨਜ਼ਰ ਨਹੀਂ ਆ ਰਿਹਾ। ਜੀ ਹਾਂ, ਕੋਲਕਾਤਾ ਦੇ ਈਡਨ ਗਾਰਡਨ ਮੈਦਾਨ ਦੇ ਵਿੱਚ ਅੱਜ ਇਸ IPL match ਦੀ ਸ਼ੁਰੂਆਤ ਹੋਣੀ ਹੈ, ਲੇਕਿਨ ਮੌਸਮ ਵਿਭਾਗ ਨੇ ਜਿਹੜੀ ਜਾਣਕਾਰੀ ਸਾਂਝਾ ਕੀਤੀ ਹੈ ਉਸ ਦੇ ਮੁਤਾਬਿਕ ਤੇਜ਼ ਹਵਾ ਚੱਲ ਸਕਦੀ ਆ, ਬੱਦਲ ਗਰਜਦੇ ਹੋਏ ਨਜ਼ਰ ਆਣਗੇ। ਇਸ ਤੋਂ ਇਲਾਵਾ ਹਲਕਾ ਹਲਕਾ ਜਿਹੜਾ ਮੀਂਹ ਆ, ਉਹ ਪੈਂਦਾ ਹੋਇਆ ਵੀ ਨਜ਼ਰ ਆ ਸਕਦਾ। ਤੁਹਾਨੂੰ ਦੱਸ ਦਈਏ ਕਿ ਕੱਲ ਵੀ ਦੋਵੇਂ ਟੀਮਾਂ ਦੇ ਜਿਹੜੇ ਖਿਡਾਰੀ ਨੇ, ਉਹ ਅਭਿਆਸ ਨਹੀਂ ਕਰ ਸਕੇ, ਕਿਉਂਕਿ ਮੌਸਮ ਕੱਲ ਵੀ ਖਰਾਬ ਸੀਗਾ ਤੇ ਮੌਸਮ ਵਿਗਿਆਨ ਵਿਭਾਗ ਦੇ ਮੁਤਾਬਿਕ ਮੌਸਮ ਜਿਹੜਾ ਉਹ ਅੱਜ ਵੀ ਬਹੁਤ ਵਧੀਆ ਨਹੀਂ ਹੈਗਾ। ਤੁਹਾਨੂੰ ਦੱਸ ਦਈਏ ਕਿ ਆਈਪੀਐਲ ਦੇ ਮੈਚ ਦੀ ਜਿਹੜੀ ਅੱਜ ਸ਼ੁਰੂਆਤ ਹੋਣ ਜਾ ਰਹੀ ਹੈ, ਆਈਪੀਐਲ ਦੀ ਅੱਜ ਓਪਨਿੰਗ ਹੋਣ ਜਾ ਰਹੀ ਹੈ ਤੇ ਓਪਨਿੰਗ ਜਿਹੜੀ ਸੈਰੇਮਨੀ ਆ, ਉਹ ਵੀ ਹੋਏਗੀ, ਜਿਸ ਦੇ ਵਿੱਚ ਕਰਨ ਔਜਲਾ, ਸ਼੍ਰੇਆ ਘੋਸ਼ਾਲ ਅਤੇ ਹੋਰ ਕਈ ਜਿਹੜੇ ਸਿੰਗਰ ਅਤੇ ਐਂਟਰਟੇਨਰ ਨੇ, ਉਹ ਲੋਕਾਂ ਦਾ ਐਂਟਰਟੇਨ ਕਰਦੇ ਹੋਏ ਨਜ਼ਰ ਆਉਣਗੇ। ਤੁਹਾਨੂੰ ਦੱਸ ਦਈਏ ਕਿ ਪੂਰੇ ਸਾਲ ਜਿਹੜੇ ਕ੍ਰਿਕਟ ਪ੍ਰੇਮੀ ਨੇ, ਉਹਨਾਂ ਨੂੰ ਆਈਪੀਐਲ ਦਾ ਇੰਤਜ਼ਾਰ ਰਹਿੰਦਾ ਕਿ ਆਖਿਰਕਾਰ ਕਦੋਂ ਆਈਪੀਐਲ ਆਏਗਾ ਤੇ ਕਦੋਂ ਉਹ ਦਸ ਟੀਮਾਂ ਨੂੰ ਖੇਡਦੇ ਹੋਏ, ਦੇਖਦੇ ਹੋਏ ਨਜ਼ਰ ਆਣਗੇ। ਤਾਂ ਇਸ ਸਾਲ ਵੀ ਕ੍ਰਿਕਟ ਪ੍ਰੇਮੀ ਜਿਹੜੇ ਨੇ, ਉਹ ਬੜੀ ਬੇਸਬਰੀ ਦੇ ਨਾਲ ਆਈਪੀਐਲ ਦਾ ਇੰਤਜ਼ਾਰ ਕਰ ਰਹੇ ਨੇ, ਲੇਕਿਨ ਕਿਤੇ ਨਾ ਕਿਤੇ ਉਹਨਾਂ ਦੀ ਉਮੀਦਾਂ ਤੇ ਜਿਹੜਾ ਉਹ ਪਾਣੀ ਫਿਰਦਾ ਹੋਇਆ ਨਜ਼ਰ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਅੱਜ ਦਾ ਜਿਹੜਾ ਮੈਚ ਆ, ਉਹ ਤਕਰੀਬਨ ਸੱਤ ਵਜੇ ਉਹਦਾ ਟਾਸ ਹੋਣਾ ਤੇ ਸਾਢੇ ਸੱਤ ਵਜੇ ਜਿਹੜਾ ਕਿਹਾ ਜਾ ਰਿਹਾ ਕਿ ਬਈ ਮੈਚ ਜਿਹੜਾ ਉਹ ਸਟਾਰਟ ਹੋ ਜਾਊਗਾ, ਲੇਕਿਨ ਜਿਹੜਾ ਮੌਸਮ ਦਾ ਮਿਜਾਜ਼ ਨਜ਼ਰ ਆ ਰਿਹਾ, ਤੁਹਾਨੂੰ ਦੱਸ ਦਈਏ ਕਿ ਬੰਗਾਲ ਦੇ ਵਿੱਚ ਇਹ ਮੈਚ ਹੋਣਾ, ਕਲਕੱਤਾ ਦੇ ਈਡਨ ਗਾਰਡਨ ਦੇ ਵਿੱਚ ਮੈਚ ਹੋਣਾ ਤੇ ਉੱਥੋਂ ਸਮੁੰਦਰ ਜਿਹੜਾ ਬਿਲਕੁਲ ਨਜ਼ਦੀਕ ਆ, ਤਾਂ ਇੱਕ ਜਿਹੜਾ ਪਸ਼ਚਿਮ ਵਿਭੋਗ ਉੱਥੇ ਸਕਰੀਆ ਹੁੰਦਾ ਹੋਇਆ ਨਜ਼ਰ ਆ ਰਿਹਾ, ਜਿਸ ਕਰਕੇ ਉੱਥੇ ਮੌਸਮ ਵਿਗੜਨ ਦੀ ਪੂਰੀ ਪੂਰੀ ਸੰਭਾਵਨਾ ਹੈ। ਇਸ ਨੂੰ ਦੇਖਦੇ ਹੋਏ ਜਿਹੜੇ ਕ੍ਰਿਕਟ ਪ੍ਰੇਮੀ ਨੇ, ਜਿਹੜੇ ਆਈਪੀਐਲ ਪ੍ਰੇਮੀ ਨੇ, ਉਹਨਾਂ ਦੇ ਵਾਸਤੇ ਇਸ ਨੂੰ ਇੱਕ ਝਟਕੇ ਦੇ ਤੌਰ ਤੇ ਦੇਖਿਆ ਜਾ ਰਿਹਾ, ਕਿਉਂਕਿ ਪਹਿਲਾ ਮੈਚ ਆਈਪੀਐਲ ਦਾ ਤੇ ਜੇਕਰ ਪਹਿਲਾ ਹੀ ਮੈਚ ਮੌਸਮ ਕਰਕੇ ਖਰਾਬ ਹੁੰਦਾ ਜਾਂ ਫਿਰ ਲੇਟ ਸ਼ੁਰੂ ਹੁੰਦਾ, ਤਾਂ ਕਿਤੇ ਨਾ ਕਿਤੇ ਜਿਹੜਾ ਮਜ਼ਾ ਆਈਪੀਐਲ ਪ੍ਰੇਮੀਆਂ ਦਾ, ਕ੍ਰਿਕਟ ਪ੍ਰੇਮੀਆਂ ਦਾ, ਉਹ ਕਿਰਕਰਾ ਹੁੰਦਾ ਹੋਇਆ ਨਜ਼ਰ ਆਊਗਾ।